ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 7 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਇੱਕ ਬਈ ਗੱਭਣ ਆਗੀਆਂ ਤੇ ਤਿੰਨ ਹੀਫਰ ਵੱਛੀਆਂ ਨੇ ਤੇ ਤਿੰਨ ਹੀ ਟੌਪ ਕਲਾਸ ਜਰਸੀ ਦੇ ਬੱਚੇ ਆ ਬਾਈ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਸਹਿਣਾ ਰਹਿ ਜਾਂਦਾ ਬਾਈ। ਮੋਬਾਈਲ ਨੰਬਰ ਬੋਲੋ ਜੀ।
94654।
94654।
22847।
22847 ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਚੱਲੀ ਜਾਂਦਾ ਡਾਕਟਰ ਕੰਮ।
ਸਹੀ ਆ ਬਾਈ। ਵੱਛੀਆਂ ਬਹੁਤ ਚੰਗੀਆਂ ਨਾ ਅੱਜ ਵੀ।
ਹਾਂ, ਬੱਸੀਆਂ ਫਿਰ ਆਪਣੇ ਕੋਲ ਹਰ ਕਿਆਰੀ ਚੰਗਾ ਹੁੰਦੀਆਂ। ਹਾਂ, ਟੌਪ ਬਰੀਡ ਦੀਆਂ ਲਿਆਉਂਦੇ ਆਪਾਂ ਹਰ ਕਿਆਰ, ਚੰਗੇ ਬੱਚੇ ਲਈਦੇ, ਫਿਰ ਮਾੜੇ ਬੱਚਿਆਂ ਦਾ ਕੰਮ ਹੀ ਨਹੀਂ।
ਟੌਪ ਬਰੀਡ ਆ ਕਿ ਨਹੀਂ? ਸਹੀ ਗੱਲ ਆ। ਤੇ ਮੁੱਲ ਬਾਈ ਪਹਿਲਾਂ ਵਾਂਗੂ ਜਾਇਜ਼ ਹੋ?
ਜਮਾ ਜਾਇਜ਼ ਰੱਖਾਂਗੇ, ਪਹਿਲਾਂ ਵੀ ਬਹੁਤ ਜਾਇਜ਼ ਸੀ ਮੁੱਲ, ਉਹ ਵੀ ਹੁਣ ਜਾਇਜ਼ ਹੀ ਰੱਖਾਂਗੇ।
ਓਕੇ।
ਹਾਂ ਹਾਂ, ਚਾਰ ਥਣ ਦੰਦੋਂ ਖੀਰੀਆਂ, ਜਿਹੜੀ ਗੱਭਣ ਆ ਗਈ ਉਹ ਆਪਣੀ ਚਾਰ ਦੰਦ ਆ।
ਦੰਦੋਂ ਖੀਰੀਆਂ, ਚਾਰ ਥਣ, ਫੁੱਲ ਗਰੰਟੀ। ਉਹ ਚਾਰ ਦੰਦ ਆ, ਬਾਕੀ ਖੀਰੀਆਂ ਨੇ ਸਾਰੇ।
ਹਾਂ, ਬਾਕੀ ਖੀਰੀਆਂ ਸਾਰੀਆਂ।
ਠੀਕ।
ਹਾਂ, ਮਹਾ ਨਗੀਨੇ ਹੀ ਆ ਡਾਕਟਰ।
ਜਰਸੀ ਦੇ ਬੱਚੇ ਵੀ ਬਹੁਤ ਚੰਗੇ ਆ ਨਾ।
ਹਾਂ, ਚੜ੍ਹਦੇ ਚੜ੍ਹਦੇ ਬੱਚੇ ਤਿੰਨ ਬਾਹਲੇ ਚੰਗੇ ਬੱਚੇ ਆ ਜਿਆਦੇ।
ਸਹੀ ਗੱਲ ਆ ਬਾਈ।
ਹਾਂ, ਬਾਕੀ ਦਿਖਾ ਦੇ ਬੱਚੇ ਟਿਕਾ ਕੇ।
ਜਰਸੀ ਤੋਂ ਹੀ ਕਰ ਲਈਏ ਸ਼ੁਰੂ।
ਆਦੇ ਪਹਿਲੇ ਨੰਬਰ ਤੇ ਦੇਖ,
ਕਿਆ ਬਾਤ ਆ ਯਾਰ, ਡਾਇਮੰਡ ਪੀਸ ਆ ਨਾ।
ਜਮਾਂ ਡਾਇਮੰਡ ਪੀਸ ਡਾਕਟਰ, ਬੱਚਾ ਦੇ ਦਿਖਾ ਦੇ ਟਿਕਾ ਕੇ, ਦੇਖ ਤੂੰ ਟੋਹਾ ਟਾ ਦਿਖਾ, ਬਾਕੀ ਕੰਨ ਦੇਖ, ਨਜਾਇਜ਼ ਚੰਗਾ ਬੱਚਾ ਡਾਕਟਰ।
ਹਾਂ, ਬਿਊਟੀ ਦੇ ਟੋਆ ਦੇਖ ਹੁਣੇ ਤੋਂ ਹੀ ਹਨਾ। ਉਮਰ ਕਿੰਨੀ ਕਹਦੀ ਬੱਚੇ ਦੀ? ਬੋਦੀ ਬਾਦੀ ਲੈ, ਕੰਨ ਦੇਖ, ਕਿਆ ਬਾਤ ਆ ਯਾਰ, ਬਰੀਡ ਬਹੁਤ ਆ ਨਾ ਬੱਚੇ ਦੀ।
ਹਾਂ, ਮੈਂ ਇੱਕ ਨੰਬਰ ਆ ਡਾਕਟਰ, ਜਮਾ ਦੇ ਤੂੰ ਚਮਕ ਚਮਕ ਦਿਖਾ ਕਿੰਨੀ ਆ।
ਥਣ ਦਿਖਾ ਦੇ, ਚਾਰ ਹੀ ਆ ਬਾਈ।
ਹਾਂ, ਥਾਣ ਵੀ ਦਿਖਾਉਣਾ, ਝੋਲੀ ਚਾਰ ਤੇ ਮਾੜੇ ਜਿਹੇ ਨਿਸ਼ਾਨ ਜੇ ਇਹਦੇ, ਊਂ ਉਹ ਨਿਸ਼ਾਨ ਜੇ ਤਾਂ ਬਾਕੀ ਦਿਖਾ ਦੇ, ਆਹੀ ਆ ਜਾਂ ਮਾੜੀ ਮਾੜੀ ਹੈ ਤਾਂ।
ਠੀਕ ਆ, ਠੀਕ ਆ।
ਬਾਕੀ ਚਾਰ ਥਾਣ ਦੇਖ ਕਿੰਨੇ ਚੰਗੇ ਲੱਗੇ ਵੇਲੇ, ਝੋਲੀ ਦੇ ਕਿੰਨੀ ਵਧੀਆ ਗੁਲਾਬੀ ਥਾਣ ਪੂਰਾ।
ਚਾਰ ਹੀ ਥਣ ਪੂਰੀ ਵਿੱਚ ਦੇ, ਕੱਲਾ ਕੱਲਾ ਥਣ। ਹਾਂ, ਗੁਲਾਬੀ ਥਣ।
ਹਾਂ, ਬਰੀਡ ਬਾਹਲੀ ਚੰਗੀ ਡਾਕਟਰ, ਬਾਹਲੀ ਚੰਗੀ ਚਮਕ ਯਾਰ ਡਾਕਟਰ, ਐ ਚਮਕਦਾ ਸੀਸੇ ਵਾਂਗੂ ਜਮਾ।
ਬੱਚਾ ਬਹੁਤ ਚੰਗਾ ਨਾ, ਚਮਕ ਬਹੁਤ ਆ ਬੱਚੇ ਦੀ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਬਾਹਲਾ ਜ਼ਿਆਦਾ ਨਜਾਇਜ਼ ਚੰਗਾ, ਮੂੰਹ ਮਾ ਜਮਾ ਏਡਾ ਹੀ ਆ।
ਸਹੀ ਗੱਲ ਆ, ਬਰੀਡ ਬਹੁਤ ਆ ਬੱਚੇ ਦੇ ਨਾ।
ਹਾਂ, ਬਾਹਲੀ ਬਰੀਡ ਆ ਡਾਕਟਰ, ਦੇਖ
ਜਰਸੀ ਦਾ ਬੱਚਾ ਮਿਲਦੇ ਬਹੁਤ ਘੱਟ ਆ ਬੱਚੇ, ਖਾਸ ਕਰਕੇ ਸਾਫ਼ ਬੱਚੇ ਬਹੁਤ ਘੱਟ ਮਿਲਦੇ ਆ ਬਾਈ।
ਜਮਾ ਨਗੀਨਾ ਹੀ ਆ ਜਮਾ,
ਬਿਊਟੀ ਚੈੱਕ ਕਰੋ ਬਾਈ, ਫਰੰਟ ਫਰੰਟ ਕਲਰ ਪੂਰਾ ਚੰਗਾ ਕਰਮ ਵਾਲੀ ਦਾ।
ਜ਼ਿਆਦਾ ਚੰਗਾ ਬੱਚਾ ਦੇਖ ਡਾਕਟਰ ਯਾਰ, ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ, ਬੂਥੀ ਬਾਥੀ ਦੇਖ ਬੱਚੇ ਦੀ ਕਿੰਨੀ ਚੰਗੀ ਹੈ, ਆਪੇ ਦੇਖ ਤੂੰ।
ਲੈ ਬਿਊਟੀ ਦੇ, ਬੱਚਾ ਆਪ ਹੀ ਬੋਲਦਾ ਕਿ ਨਹੀਂ? ਸੀਮਨ ਦਾ ਆਪਾਂ ਦੱਸਣਾ ਕੋਈ ਨਹੀਂ ਨਾ ਬਾਈ।
ਹਾਂ, ਨਾ ਨਾ ਸੀਵਣ ਦਾ ਨੀ ਦੱਸਣਾ, ਦੁੱਧ ਹੈਗਾ ਸੇਵਾ ਦਾ।
ਦੁੱਧ ਸੇਵਾ ਦਾ, ਬਰੀਡ ਆਪ ਦੱਸੂ ਯਾਰ, ਬੋਲਣਾ ਹੀ ਆ ਬਾਈ।
ਹਾਂ, ਬਰੀਡ ਤਾਂ ਬੋਲਣਾ ਹੀ ਆ, ਆਪਾਂ ਨੂੰ ਲੋੜ ਹੀ ਨਹੀਂ ਬੋਲਣ ਦੀ। ਬਾਕੀ ਦਿਖਾ ਟੋਆ ਟਾ ਯਾਰ ਕਿੰਨਾ ਨਜਾਇਜ਼ ਚੰਗਾ ਬੱਚਾ, ਜਮਾ ਸਲੀਨ ਵਰਗਾ ਪਿੰਡਾ ਦੇਖ।
ਟੋਆ ਟੋਆ ਪੂਰਾ ਚੰਗਾ, ਬੋਦੀ ਬਾਦੀ ਪੂਰੀ ਚੰਗੀ ਆ। ਕਿਆ ਬਾਤ, ਬਿਊਟੀ ਬਹੁਤ ਆ ਨਾ ਬੱਚੇ ਦੀ, ਬਾਹਲੀ ਚੰਗੀ ਬਿਊਟੀ।
ਹਾਂ, ਬਾਹਲੇ ਜ਼ਿਆਦਾ ਚੰਗਾ ਬੱਚਾ। ਬਾਕੀ ਕੰਨ ਕੁੰਨ ਦੇਖੀ ਕਿੰਨੇ ਪਤਲੇ ਆ, ਬੈਦੀ ਨਾੜਾਂ ਦੀ ਇਹਨਾਂ ਆ ਦੇਖ ਲੈ।
ਸਹੀ ਗੱਲ ਆ ਬਾਈ, ਨਾੜਾਂ ਦੀ ਨਹੀਂ ਹਲੇ, ਇਹ ਬਰੀਕੀਆਂ ਹੁੰਦੀਆਂ।
ਹਾਂ, ਬਰੀਕਾਂ ਹੁੰਦੀਆਂ ਇਹ।
ਫਾਰਮ ਆ ਬਾਈ, ਬਾਈ ਦਾ ਇੱਧਰ ਫਾਰਮ ਆ, ਸ਼ੈੱਡ ਪਾਇਆ ਵਾ ਵਧੀਆ ਬਾਈ ਦੇ, ਬਰੀਡ ਤੇ ਕੰਮ ਕਰਦਾ, ਪਰਖ ਬਾਈ ਨੂੰ ਪੂਰੀ ਆ।
ਹਾਂ, ਚੰਗੇ ਲਿਆਈਦੇ ਡਾਕਟਰ, ਕ੍ਰਾਸ ਨਹੀਂ ਲਿਆਉਂਦੇ ਆਪਾਂ।
ਸਹੀ ਗੱਲ ਆ।
ਹਾਂ, ਚੰਗੇ ਬੱਚੇ ਲਿਆਉਂਦੇ ਆ।
ਪਰਖ ਨਿਰਖ ਕੇ ਬੱਚਾ ਬਾਕੀ ਸਾਫ ਸੁਥਰਾ ਜਿਹਾ ਕੰਮ ਆ ਬਾਈ ਦਾ।
ਬਾਕੀ ਤੋਰਾ ਤਾਰਾ ਦਿਖਾ ਬੱਚੇ ਦਾ ਜਮਾ ਆਪਾਂ ਗੱਪ ਮਾਰ ਕੇ ਨਹੀਂ ਯਾਰ ਵੇਚਣੀ।
ਕੋਈ ਐ ਨਹੀਂ ਬਾਈ ਕਹਿੰਦਾ ਵੀ ਦੰਦੋਂ ਚਾਹੇ ਕੁਛ ਵੀ ਆ।
ਗੱਪ ਨਹੀਂ ਮਾਰਨਾ।
ਉਹੇ ਦਾ ਬਾਈ ਕਹਿੰਦਾ।
ਬਾਕੀ ਬੱਚਾ ਦਿਖਾ ਦੇ ਕਿੰਨਾ ਚੰਗਾ ਦੇ। ਐ ਪਿਆ ਸਲੀਨ ਵਰਗਾ ਲਾਲ ਲਾਲ।
ਤੇ ਮੁੱਲ ਵੀਰ ਫੋਨ ਤੇ ਹੀ ਹੋ ਜੂ?
ਜਮਾ ਸਾਰਿਆਂ ਦਾ ਫੋਨ ਤੇ ਕਰਾਂਗੇ, ਜਾਇਜ਼ ਮੁੱਲ ਕਰਾਂਗੇ। ਅੱਗੇ ਵੀ ਆਪਣਾ ਜਾਇਜ਼ ਹੀ ਹੁੰਦਾ। ਇਕੱਠੇ ਹੀ ਲੈ ਜਾਂਦੇ ਆ ਬੰਦੇ ਮਾਲ ਆਪਣਾ ਤੋਂ।
ਸਹੀ ਗੱਲ ਆ ਬਾਈ।
ਹਾਂ, ਜਾਇਜ਼ ਮੁੱਲ ਐਤਕੀ ਵੀ ਜਾਇਜ਼ ਕਰਾਂਗੇ ਜਮਾ।
ਹਾਂ, ਅੱਗੇ 2 ਨੰਬਰ।
ਹਾਂ, 2 ਨੰਬਰ ਤੇ ਦਿਖਾ ਦੇ ਡਾਕਟਰ।
ਕਿੰਨੀ ਉਮਰ ਹੈ ਇਹਦੀ?
ਬਸ ਉਮਰ ਤਾਂ ਇਹਨਾਂ ਦੀ ਮੰਨ ਤੂੰ ਇਕੱਠਿਆਂ ਦੀ ਕੋਈ ਹੈਗੀ, 7-7 ਮਹੀਨਿਆਂ ਦੇ ਬੱਚੇ ਹੋਣਗੇ।
ਓਕੇ। ਝੋਲੀ ਕਿਵੇਂ ਆ?
ਹਾਂ, ਝੋਲੀ ਇੱਕ ਨੰਬਰ, ਚਾਰ ਥਾਂ ਦੇ ਦਿਖਾ ਦੇ,
ਇੱਕ ਨੰਬਰ, ਚਾਰ ਥਣ ਗੁਲਾਬੀ ਥਣ, ਕੱਲਾ ਕੱਲਾ ਥਣ, ਬਰੀਡ ਬਹੁਤ ਆ ਬੱਚੇ ਦੇ ਹਨਾ।
ਜਮਾ ਕੱਲਾ ਕੱਲਾ। ਇੱਕ ਨੰਬਰ ਆ ਡਾਕਟਰ ਬਰੀਡ ਤਾਂ।
ਇੱਕ ਨੰਬਰ ਬਰੀਡ ਆ, ਫੇਸ ਬੜਾ ਚੰਗਾ, ਕਵਾਲ ਚਮਕ ਫੁੱਲ ਆ ਨਾ।
ਹਾਂ, ਬਾਕੀ ਚਮਕ ਦਿਖਾਈ ਬੱਚਿਆਂ ਦੀ ਕਿੰਨੀ ਅੱਜ, ਬਾਹਲੀ ਵਧੀਆ ਚਮਕ ਆ ਬੱਚਿਆਂ 'ਚ, ਪੂਰੇ ਚੰਗੇ ਆ, ਕੋਈ ਲਿੱਸੇ ਲੁੱਸੇ ਨਾ ਕਹੇ ਸੀ।
ਸਹੀ ਗੱਲ ਆ ਬਾਈ। ਹਾਂ, ਕੋਈ ਲਿੱਸੇ ਲਾਵੇਂ ਨਹੀਂ ਗੇ ਬੱਚੇ, ਬਰੀਡ ਬਾਹਲੀ ਆ ਬੱਚੇ।
ਹਾਂ, ਲਿੱਸੇ ਲਾਵੇਂ ਨਹੀਂ, ਫੁੱਲ ਬਰੀਡ ਵਾਲੇ ਬੱਚੇ ਆ ਯਾਰ।
ਸਹੀ ਗੱਲ ਆ।
ਹਾਂ, ਇਹ ਮੜਾ ਕੌੜ ਜਿਹਾ ਤਾਂ ਹੈਗਾ, ਬੁੜਕਦਾ ਵੱਧ ਆ ਇਹ, ਖਰਾਕ ਖਰੂਕ ਖਾਦੀ ਕਰਕੇ।
ਠੀਕ ਆ।
ਹਾਂ, ਉਹ ਬੱਚਾ ਇਹ ਠੰਡਾ ਸੀ ਤੈਨੂੰ, ਇਹ ਬਾਈ ਜੀ ਬਾਹਲੀ ਕਰਦਾ, ਨਵਾਉਣ ਨਮੂਣ ਵੀ ਦੇਖਿਆ।
ਠੀਕ ਆ ਬਾਈ।
ਹਾਂ, ਇੱਕ ਨੰਬਰ ਆ ਡਾਕਟਰ, ਜਮਾ ਇੱਕ ਨੰਬਰ।
ਫੇਸ ਦੇਖ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੱਚੀ ਚ ਫੁੱਲ ਆ ਬਾਈ। ਚਾਰ ਥਣ।
ਚਾਰ ਥਣ ਆ ਗਏ, ਬਹੁਤ ਚੰਗਾ ਬੱਚਾ।
ਬਾਕੀ ਬੱਚੇ ਆਪ ਬੋਲਣਗੇ ਬਾਈ।
ਹਾਂ, ਆਪੇ ਖੁਰਾਕ ਖਾਦੀ ਵੀ ਯਾਰ ਦੱਸਦੀ ਆ, ਜਮਾ ਗੋਲ ਮੋਲ ਪਏ ਆ ਬੱਚੇ।
ਤੇ ਦੇਖੋ ਲੈ, ਮੈਂ ਕਹਿੰਦਾ ਇੱਕ ਨੰਬਰ, ਉੱਤੋਂ ਪੱਧਰ ਦੇਖਣਾ ਜਮਾ।
ਹਾਂ, ਜਮਾ ਇੱਕ ਨੰਬਰ ਆ।
ਇੱਕ ਨੰਬਰ ਬੱਚਾ ਬਾਈ।
ਬਾਕੀ ਝੋਲੀ ਝਾਲੀ ਦਿਖਾ, ਜਮਾ ਐ ਦਿਖਾਉਂਦਾ ਗੱਭਣਾਂ ਨੂੰ ਪੂਰਾ ਪੂਰਾ ਬੱਚੇ ਆ।
ਸਹੀ।
ਪਿੱਛੇ ਦੀ ਕਰਕੇ ਦਿਖਾ ਝੋਲੀ ਦੇ ਕਿੰਨੀ ਚੰਗੀ ਆ ਥੱਲੇ ਲੱਗੀ ਵੀ, ਬਾਹਲੇ ਚੰਗੇ ਬੱਚੇ ਆ।
ਲੈ ਬਾਈ, ਕਿਆ ਬਾਤ ਆ। ਤੇ ਮੁੱਲ ਵੀ ਬਾਈ ਕਹਿੰਦਾ ਜਮਾ ਜਾਇਜ਼ ਕਰਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੁੰਦੇ, ਠੀਕ ਹੈ ਕਿ ਨਹੀਂ?
ਜਮਾ ਜਾਇਜ਼ ਕਰਾਂਗੇ, ਸਾਰਿਆਂ ਦੇ ਇਕੱਠੇ ਹੀ ਕਰਾਂਗੇ, ਜਮਾ ਜਾਇਜ਼ ਹੀ ਅੱਗੇ ਹੁੰਦੇ ਆ, ਉਦੋਂ ਵੀ ਅੱਜ ਜਾਇਜ਼ ਕਰ ਦੇਣੇ ਆ ਜਮਾ।
ਹਾਂ, ਕੁਆਲਿਟੀ ਤੇ ਬਰੀਡ ਦੇ ਹਿਸਾਬ ਨਾਲ ਮੁੱਲ ਹੋਣਾ।
ਹਾਂ, ਕੁਆਲਿਟੀ ਦੇ ਹਿਸਾਬ ਨਾਲ ਹੋਣੇ ਆ, ਬਰੀਡ ਦੇ ਬੱਚੇ ਆਪਣੇ ਅੱਗੇ ਵੀ ਬਰੀਡ ਦੇ ਹੀ ਹੁੰਦੇ ਆ।
ਸਹੀ ਆ ਬਾਈ। ਜੇ ਕੋਈ ਭਰਾ ਜੋੜਾ ਇਕੱਠਾ ਲਵੇ ਜਾਂ ਤਿੰਨ ਜਾਂ ਚਾਰ ਜਾਂ ਸਾਰੀਆਂ ਇਕੱਠੀਆਂ ਲਵੇ, ਫਿਰ ਵਧੀਆ ਮਾਨਤਾਨ ਹੋ ਜਾਊ।
ਹਾਂ, ਪੂਰਾ ਮਾਣ ਤਾਨ ਵਧੀਆ ਕਰ ਦਿਆਂਗੇ।
ਠੀਕ ਆ ਬਾਈ, ਜੋੜੇ ਚੋਂ ਬਾਈ ਕਹਿੰਦਾ ਪੂਰਾ ਵਧੀਆ ਹੋਰ ਵੀ ਮਾਨਤਾਨ ਕਰ ਦਿਆਂਗੇ।
ਹਾਂ, ਪੂਰਾ ਪੂਰਾ ਵਧੀਆ ਮਾਣ ਤਾਨ ਕਰਾਂਗੇ ਜੋੜੇ ਚ, ਜਾਇਜ਼ ਭਾਅ ਹੋਣਗੇ ਆਪਣੇ ਜਮਾ।
ਅੱਗੇ 3 ਨੰਬਰ। ਕਿੰਨੀ ਉਮਰ ਹੈ ਜੀ?
3 ਨੰਬਰ ਦਿਖਾ ਦੇ ਬੱਚਾ।
ਉਮਰ ਕਿੰਨੀ ਕੁ ਹੈ?
ਇਹਦੀ ਹੋਊ ਡਾਕਟਰ 9 ਮਹੀਨਿਆਂ ਦੀ।
9 ਕੁ ਮਹੀਨੇ।
ਹਾਂ, ਬੱਚਾ ਬੜਾ ਚੰਗਾ ਬੱਚਾ ਯਾਰ।
ਫੇਸ ਦਿਖਾ ਦੇ ਪਹਿਲਾਂ ਬਾਈ, ਬਿਊਟੀ ਬੜੀ ਚੰਗੀ ਆ, ਟੋਆ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੱਚੀ ਦੇ ਵਿੱਚ।
ਇੱਕ ਨੰਬਰ ਆ, ਜਿਆਦੇ ਚੰਗਾ ਬੱਚਾ ਡਾਕਟਰ।
ਝੋਲੀ ਦਿਖਾਵਾਂਗੇ, ਝੋਲੀ ਕਿਵੇਂ ਆ ਬਾਈ?
ਝੋਲੀ ਦਿਖਾ ਦੀ ਮੜੀ ਜੀ, ਚਾਰ ਥਾਂ ਡਾਕਟਰ, ਕਿੰਨੀ ਚੰਗੀ ਝੋਲੀ ਆ ਦੇਖ ਲੱਗੀ ਵੀ।
ਚਾਰ ਥਣ। ਲੈ ਬਾਈ, ਕਿਆ ਬਾਤ ਆ। ਮੈਂ ਕਹਿੰਦਾ ਕੱਲਾ ਕੱਲਾ ਥਣ, ਗੁਲਾਬੀ ਥਣ, ਫੁੱਲ ਬਰੀਡ ਹੈ ਨੀ।
ਮੈਂ ਬੋਲਣ ਦੀ ਲੋੜ ਨਹੀਂ, ਇੰਨੇ ਚੰਗੇ ਬੱਚੇ ਆ ਯਾਰ। ਫੁੱਲ ਬਰੀਡ ਆ ਡਾਕਟਰ, ਪੂਰੀ ਚਮਕ
ਚਮਕ ਚਮਕ ਪੂਰੀ ਆ। ਲੈ ਬਾਈ, ਤੋਰਾ ਦੇਖੋ ਬਾਈ, ਕਮਾਲ ਆ ਬਾਈ, ਕਿਆ ਬਾਤ ਆ।
ਦੇ, ਤੋਰਾ ਦੇ ਬੱਚੇ ਦਾ ਕਿੰਨਾ ਚੰਗਾ, ਜਿਆਦੇ ਚੰਗਾ ਬੱਚਾ।
ਆਪ ਬੋਲਦਾ ਬੱਚਾ ਮੂੰਹੋਂ ਕਹਿੰਦੇ ਬਾਈ।
ਆਪੇ ਆਪੇ ਡਾਕਟਰ ਆਪੇ ਬੋਲਦੇ ਆ ਬੱਚੇ, ਦੇਖ ਤੂੰ ਖੜਨੀ ਖੁੜਨੀ ਦੇ ਬੱਚਿਆਂ ਦੀ ਲੈ, ਉਹਨਾਂ ਥੋੜਾ ਹੈਗਾ ਬਰੀਡ ਤੇ ਤਾਂ।
ਆਪੇ ਬੋਲਦੇ ਨੇ, ਬਾਹਲਾ ਜਿੰਨਾ ਬੋਲਣਗੇ ਓਨਾ ਥੋੜਾ ਕਹਿੰਦੇ। ਬਰੀਡ ਦੇਖੋ ਲੈ, ਕਿਆ ਹਾਂ, ਖੜਨੀ ਖੁੜਨੀ ਬੱਚੀ ਦੀ ਫੁੱਲ ਚੰਗੀ ਆ।
ਹਾਂ, ਕੰਨ ਭੋਰਾ ਭੋਰਾ ਕੰਨ ਐ ਨਹੀਂ ਵੱਡੇ ਕੰਨਾਂ ਵਾਲੀਆਂ, ਦੇਖ ਬਰੀਡ। ਬਾਕੀ ਲੰਮਾਈ ਦਿਖਾ ਡਾਕਟਰ ਕਿੰਨੀ ਆ।
ਬਾਕੀ ਗਰਮੀਆਂ ਦੇ ਤੋਹਫੇ ਆ, ਗਰਮੀ ਘੱਟ ਮੰਨਦੀਆਂ, ਫੈਟ ਫੁੱਲ ਉਹਨਾਂ ਦੀ ਕਹਿੰਦੇ ਬਾਈ।
ਆ ਤੋਹਫੇ ਗਰਮੀਆਂ ਦੇ। ਹਾਂ, ਗਰਮੀ ਦਾ ਮੈਂ ਇਹਦਾ ਮੰਗ ਹੀ ਬਹੁਤ ਆ ਜਰਸੀ ਤਾਂ, ਪੂਰੀ ਮੰਗ ਆ ਜਰਸੀ ਦਾ ਯਾਰ।
ਜਰਸੀ ਦੀ ਮੰਗ ਹੀ ਬਹੁਤ ਹੈਗੀ।
ਜਰਸੀ ਦੇ ਬੱਚੇ ਤਾਂ ਉਹਨੇ ਆਉਂਦੇ ਨਹੀਂ, ਕਿੰਨੇ ਵਿਕਦੇ ਆ।
ਸਹੀ ਗੱਲ ਆ।
ਬਹੁਤ ਚੰਗੇ ਬੱਚੇ ਆ।
ਲੈ ਚੱਲ ਬਾਈ, ਮੁੱਲ ਜਾਇਜ਼ ਹੋਊ?
ਜਮਾ ਜਾਇਜ਼ ਕਰਾਂਗੇ ਡਾਕਟਰ, ਅੱਗੇ ਨੂੰ ਵੀ ਜਾਇਜ਼ ਆ ਮੁੱਲ।
ਮੁੱਲ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ ਮੁੱਲ ਬਾਈ।
ਤਾਂ ਹੀ ਮਾਲ ਵਿਕਦਾ ਡਾਕਟਰ, ਜਾਇਜ਼ ਮੁੱਲ ਦਾ ਕਰਕੇ।
ਸਹੀ ਗੱਲ ਆ। ਬਾਕੀ ਬਰੀਡ ਆ ਨਾ, ਵਿਕਣਾ ਹਨਾ।
ਬਰੀਡ ਨੇ ਤਾਂ ਵਿਕਣਾ ਹੀ ਵਿਕਣਾ। ਹਾਂ, ਕਿਹੜੇ ਬੰਦੇ ਨੂੰ ਪਤਾ ਹੈ ਬਰੀਡ ਬਾਰੇ, ਉਹ ਤਾਂ ਨਾਲ ਦੀ ਨਾਲ ਯਾਰ ਇਕੱਠੇ ਇਕੱਠੇ ਆਪਣੇ ਚਾਰ ਚਾਰ ਤਿੰਨ ਤਿੰਨ ਬੱਚੇ ਇਕੱਠੇ ਹੀ ਜਾਂਦੇ ਆ।
ਸਹੀ ਆ ਬਾਈ।
ਹਾਂ, ਬਾਕੀ ਹੁਣ ਦਿਖਾ ਬੱਚਿਆਂ ਦੀ, ਲੈ ਯਾਰ ਘਾਟ ਹੀ ਨਹੀਂ ਕੋਈ। ਕਿੰਨੇ ਚੰਗੇ ਬੱਚੇ ਆ ਲੈ।
ਬਿਊਟੀ, ਬੋਦੀ ਬਾਦੀ ਚੰਗੀ, ਇੱਕ ਨੰਬਰ ਆ।
ਇੱਕ ਨੰਬਰ ਆ। ਹਾਂ, ਇੱਕ ਨੰਬਰ ਬੱਚੇ।
ਓਕੇ ਬਾਈ।
ਹੁਣ
4 ਨੰਬਰ ਤੇ ਕਿੰਨੀ ਉਮਰ ਹੈ ਬੱਚੇ ਦੀ ਬਾਈ?
ਇਹਦੀ ਵੀ ਡਾਕਟਰ ਤੁਸੀਂ ਮੰਨ ਕੇ ਚਲੋ ਵੀ ਹੈਗੀ ਆ 6-7 ਮਹੀਨਿਆਂ ਦੀ।
6 ਤੋਂ 7 ਕੁ ਮਹੀਨਿਆਂ ਓਕੇ।
7 ਕੁ ਮਹੀਨਿਆਂ ਦਾ ਬੱਚਾ ਹੈਗਾ। ਹਾਂ।
ਤੇ ਝੋਲੀ ਕਿਵੇਂ ਆ ਬਾਈ?
ਇੱਕ ਨੰਬਰ ਝੋਲੀ ਆ, ਬਾਕੀ ਪਲਿਆ ਵਾ ਦਿਖਾ ਦੇ ਤੇ ਪਿੱਛੇ ਚੌੜਾ ਦਿਖਾ ਬੱਚਾ ਕਿੰਨਾ।
ਪਹਿਲਾਂ ਝੋਲੀ ਦੇਖੀ ਬਾਈ, ਗੱਭਣਾਂ ਵਾਲੀ ਝੋਲੀ ਲਈ।
ਚੌੜਾ ਦਿਖਾ ਪਿੱਛੋਂ। ਜਮਾ ਬਾਹਲੀ ਚੰਗੀ ਝੋਲੀ ਲੱਗੀ ਡਾਕਟਰ ਦੇ।
ਚਾਰ ਥਣ, ਕੱਲਾ ਕੱਲਾ ਥਣ, ਚੜਾਈ ਦੇਖੋ।
ਬਾਕੀ ਇੱਥੋਂ ਦਿਖਾ ਬੱਚਾ ਕਿੰਨਾ ਚੰਗਾ।
ਪੁੜੇ ਦੀ ਚੜਾਈ ਦੇਖੋ, ਇੱਕ ਨੰਬਰ ਆ ਲੈ।
ਫੁੱਲ ਕੁਆਲਿਟੀ ਦਾ ਬੱਚਾ ਡਾਕਟਰ। ਪੂਰਾ ਇੱਕ ਨੰਬਰ, ਪੱਧਰ ਪੁੱਧਰ ਤਾਹਾਂ ਤੋਂ ਪੂਰਾ।
ਸਹੀ ਗੱਲ ਆ, ਪ੍ਰਿੰਟ ਬੜਾ ਚੰਗਾ।
ਹਾਂ, ਬੜਾ ਚੰਗਾ ਪ੍ਰਿੰਟ ਆ ਡਾਕਟਰ।
ਨਾਸਾਂ ਦੇ ਗੁਲਾਬੀ।
ਗੁਲਾਬੀ ਨਾਸਾਂ ਵਾਲੇ ਬੱਚੇ।
ਦਿਖਾ ਦੇ ਬਾਈ ਫੇਸ ਖੜਾ ਕੇ ਨਾ ਮੇਰੇ ਕੰਨੂ।
ਹਾਂ, ਇਧਰ ਨੂੰ ਕਰ ਦੇ।
ਲੈ ਬਿਊਟੀ ਚੈੱਕ ਕਰੋ।
ਦੇਖ, ਇੱਕ ਨੰਬਰ ਆ ਡਾਕਟਰ।
ਲੈ ਕੱਟ ਕੁੱਟ ਬੜਾ ਚੰਗਾ।
ਕੱਟ ਕੁੱਟ ਤਾਂ ਦੇਖ ਯਾਰ ਤੂੰ, ਲੈ ਕਿੰਨਾ ਚੰਗਾ।
ਕਿਆ ਬਾਤ ਹੈ।
ਬਾਕੀ ਠੰਡੇ ਇੰਨੇ ਆ ਬੱਚੇ, ਜਿਵੇਂ ਮਰਜ਼ੀ ਐ ਲੈ ਕੇ ਖੜਾ ਰਹਿ, ਕੱਛ 'ਚ ਹਿਲਦੇ ਹੀ ਨਹੀਂ ਯਾਰ।
ਸਹੀ ਗੱਲ ਆ ਬਾਈ।
ਜਿਵੇਂ ਜਵਾਕਾਂ ਵਾਲਾ ਕੰਮ ਹੀ ਆ।
ਸੁਭਾਅ ਬੜਾ ਠੰਡਾ ਬਾਈ।
ਬਾਹਲੇ ਠੰਡੇ ਬੱਚੇ ਆ।
ਝੋਲੀ ਇੱਕ ਨੰਬਰ ਆ, ਗੱਭਣਾਂ ਵਾਂਗੂ ਝੋਲੀ ਤਿਆਰ ਕਰ ਦਿੰਦੇ ਆ। ਅਡਰ ਦੀ ਨਿਸ਼ਾਨੀ।
ਬਲਾਂ ਵਾਲੀ ਆ ਡਾਕਟਰ ਝੋਲੀ।
ਅਡਰ ਨਹੀਂ ਬੈਠ ਤਿਆਰ ਕਰ ਦਿੰਦੇ, ਗੱਭਣ ਹੁੰਦੀ ਆ, ਉਸ ਹਿਸਾਬ ਨਾਲ ਤੇਰੀ।
ਹਾਂ, ਬਲਾਂ ਵਾਲੀ ਝੋਲੀ ਆ। ਇਹ ਬੱਚਾ ਹੁਣ ਤੂੰ ਦਿਖਾ ਯਾਰ ਟਿਕਾ ਕੇ ਲੈ।
ਪ੍ਰਿੰਟ ਫਰੰਟ ਪੂਰਾ ਚੰਗਾ।
ਇੱਕ ਨੰਬਰ ਆ, ਪੂਰਾ ਪੂਰਾ ਕੰਨ ਆ ਬੱਚੇ ਦੇ।
ਬਰੀਡ ਦੇ ਜਾਤ ਆਪ ਬੋਲਦੀ ਆ ਯਾਰ।
ਆਪੇ ਆਪੇ ਡਾਕਟਰ ਦੇ ਯਾਰ, ਆਪਾਂ ਨੂੰ ਬਾਹਲਾ ਬੋਲਣ ਦੀ ਲੋੜ ਨਹੀਂ।
ਸਹੀ ਗੱਲ।
ਜਿਹੜੇ ਚੰਗੇ ਬੱਚੇ ਉਹਨਾਂ ਤਾਂ ਆਪੇ ਬੋਲਣਾ।
ਹਾਂਜੀ।
ਹਾਂ, ਨਜਾਇਜ਼ ਚੰਗੇ ਬੱਚੇ ਆ। ਬਾਕੀ ਪਲੇ ਵੇ ਦੇਖ ਕਿੰਨੇ ਆ।
ਦੰਦੋਂ ਖੀਰੀ ਦੀ।
ਦੰਦੋਂ ਖੀਰੀ ਦੀ ਗਾਰੰਟੀ।
ਬਾਈ ਕਹਿੰਦਾ ਫੁੱਲ ਗਾਰੰਟੀ।
ਮੌਕੇ ਦੀ ਵੀ।
ਘਰ ਤੱਕ ਗਾਰੰਟੀ।
ਹਾਂ, ਘਰ ਤੱਕ ਗਾਰੰਟੀ ਆਪਣੀ। ਹਾਂ।
ਬਾਈ ਕਹਿੰਦਾ ਗੱਡੀ 'ਚੋਂ ਫੇਰ
ਅੱਗੇ ਆਪਾਂ ਬੋਲਦੇ ਆ, ਆਪਾਂ ਗੱਡੀ 'ਚੋਂ ਵੀ ਫੇਰ ਲਾਇਓ, ਪਹਿਲਾਂ ਦੰਦ ਚੈੱਕ ਕਰ ਲਓ।
ਪਹਿਲਾਂ ਦੰਦ, ਝੋਲੀ।
ਜਿਹੜੀ ਗੱਲ ਕਹਾਂਗੇ ਉਹੀ
ਕੁਛ ਵੀ ਆਪਦਾ ਜਿਹੜੇ ਵੀ ਜੇ ਵੀ ਤਸੱਲੀ ਕਰਨੀ ਕਰ ਲਓ, ਕੋਈ ਚੱਕਰ।
ਬਾਕੀ ਕਿਨੇ ਫੋਨ ਤੇ ਕੋਈ ਪੁੱਛ ਦੱਸ ਕਰਨੀ ਉਹ ਵੀ ਕਰ ਸਕਦਾ।
ਠੀਕ ਆ।
ਪਹਿਲਾਂ।
ਸਹੀ ਆ ਬਾਈ।
ਹਾਂ, ਆਪਾਂ ਕਿਹੜੀ ਚੀਜ਼ ਹੋਈ ਉਹੀ ਕਹਾਂਗੇ। ਤੇ ਆਪਾਂ ਝੂਠ ਮਾਰ ਕੇ ਨਹੀਂ ਵੇਚਣਾ।
ਅੱਗੇ ਬਾਈ 5 ਨੰਬਰ ਤੇ ਆ ਗਿਆ ਡਾਇਮੰਡ ਪੀਸ।
ਡਾਇਮੰਡ ਪੀਸ ਹੈਗਾ ਡਾਕਟਰ, ਦਿਖਾ ਦੇ ਟਿਕਾ ਕੇ, ਇਧਰੋਂ ਇਧਰੋਂ ਦਿਖਾਈ ਕਰਾਂ ਮਾੜਾ ਜਿਹਾ।
ਲੈ ਬਾਈ, ਕਿਆ ਬਾਤ।
ਇੱਕ ਨੰਬਰ ਬੱਚਾ ਦੇਖ ਡਾਕਟਰ।
ਇੱਕ ਨੰਬਰ ਬੱਚਾ।
ਗੁਲਾਬੀ ਨਾਸਾਂ।
ਗੁਲਾਬੀ ਨਾਸਾਂ।
ਹਾਂ, ਇੱਕ ਨੰਬਰ ਆ ਜਮਾ।
ਉੱਤੋਂ ਪੱਧਰ ਹਨਾ।
ਜਮਾ ਪੱਧਰ ਆ ਡਾਕਟਰ ਤਾਂ ਜਮਾ।
ਨਾਸਾਂ ਦੇਖੋ ਬਾਈ, ਫੇਸ ਦੇ।
ਭੋਰਾ ਭੋਰਾ ਕੰਨ ਆ ਡਾਕਟਰ।
ਸਹੀ ਗੱਲ ਆ।
ਹਾਂ।
ਬਰੀਡ ਬਹੁਤ ਹੈ ਯਾਰ ਬੱਚੇ ਖੋਲ ਦੇ ਬਾਈ ਨਾ।
ਬਾਹਲੀ ਬਰੀਡ ਆ ਡਾਕਟਰ ਬੱਚੇ ਦੀ ਆ। ਬਾਕੀ ਦੇਖ ਤੂੰ ਯਾਰ ਨੱਕ ਨੂੰ ਕਿੰਨਾ ਚੰਗਾ।
ਲੈ।
ਲੈ, ਗੁਲਾਬੀ ਨਾਸਾਂ ਵਾਲਾ ਬੱਚਾ ਅਗਲਾ ਮੰਗਦੇ ਆ।
ਮੰਗਦੇ ਆ।
ਗੁਲਾਬੀ ਨਾਸਾਂ ਵਾਲੇ ਬੱਚੇ ਬਈ ਬਹੁਤ ਘੱਟ ਮਿਲਦੇ ਆ।
ਬਹੁਤ ਘੱਟ ਮਿਲਦੇ।
ਹਾਂ, ਇੰਨੀ ਬਰੀਡ ਦੇ ਬੱਚੇ ਨਾ।
ਝੋਲੀ ਦਿਖਾ ਦੇ ਬਾਈ।
ਝੋਲੀ ਚੈੱਕ ਕਰਾ ਦੇ।
ਚਾਰ ਥਣ ਹੋਣਗੇ।
ਚਾਰ ਥਣ ਆ ਡਾਕਟਰ।
ਲੈ।
ਹਾਂ, ਚਾਰ ਥਣ, ਜਿਹੜੀ ਗੱਲ ਕਹਾਂਗੇ ਉਹੀ ਹੋਊ। ਹਾਂ, ਆਪਾਂ ਗੱਪ ਜਿਹਾ ਨਹੀਂ ਮਾਰਨਾ।
ਖੋਲ ਦੇ ਬਾਈ, ਤੋਰ।
ਬਾਕੀ ਅੱਗੇ ਵੀ ਆਪਾਂ ਸੱਚੀ ਗੱਲ ਹੀ ਦੱਸਦੇ ਆ, ਉਹੀ ਗੱਲ ਹੁਣ ਦੱਸਣੀ ਹੈ।
ਬਾਹਲੇ ਚੱਕਰਾਂ ਜਾਂ ਪੈਣਾ, ਠੀਕ।
ਨਾ, ਨਾ, ਨਾ। ਇਹੋ ਜਿਹੇ ਬੱਚਿਆਂ ਦੀ ਯਾਰ ਸੇਵਾ ਸੂਵਾ ਹੋ ਜੇ, ਕਿਵੇਂ ਹੁਣ ਪਲੇ ਵੇ ਨੂੰ 30 ਲੀਟਰ ਕੋਈ ਮਿਹਣੇ ਨਹੀਂ।
ਸਹੀ ਆ ਬਾਈ।
ਫਾਰਮਾਂ ਤਾਂ ਹੁਣ ਕਹਿ ਕੇ ਦਿੰਦੇ ਵੀ ਅਗਲਾ ਕਹਿੰਦਾ 35 ਲੀਟਰ ਸਾਡਾ ਇੰਨਾ ਦੁੱਧ ਹੁੰਦਾ ਡਾਕਟਰ ਸੇਵਾ ਦਾ।
ਸੇਵਾ ਦਾ।
ਹਾਂ।
ਕਿਆ ਬਾਤ।
ਦੁੱਧ ਸੇਵਾ ਦੇ, ਬੱਚਾ ਦਿਖਾ ਦੇ ਮਾੜਾ ਜਿਹਾ।
ਕਿਆ ਬਾਤ ਆ, ਬਿਊਟੀ ਦੇਖ।
ਚਮਕ ਦਿਖਾ ਬੱਚੇ ਦੀ।
ਚਮਕ ਫੁੱਲ, ਕੱਦ ਵੀ ਚੰਗਾ।
ਤੇ ਬਾਕੀ ਗਰੋਥ ਦੇਖ।
ਗਰੋਥ ਦੇਖ ਪੂਰੀ ਆ।
ਪੂਰੀ ਫੁੱਲ ਗਰੋਥ ਆ।
ਸੁਭਾਅ ਬੜਾ ਠੰਡਾ।
ਪੂਰਾ ਠੰਡਾ ਯਾਰ, ਕਿੱਥੇ ਮਰਜੀ ਖੜ ਜਾ।
ਖੜਾ ਲਾ ਕਰਮ ਵਾਲੀਆਂ ਨੂੰ।
ਫੜ ਕੇ ਤਲਿਆਰਾ ਯਾਰ, ਐ ਥੋੜਾ ਵੀ ਤੋੜ ਕਰੀ ਜਾਣੀ ਆ ਪੂਰੀ ਮੜੀ ਇਹਨੂੰ।
ਸਹੀ ਆ ਜਮਾ।
ਦੇਖ ਲੈ ਬੱਚਾ ਆ, ਤਲਿਆਰੇ ਦਾ ਜ਼ਰੂਰ ਕਰਦੀਆਂ ਇਹ। ਗੇੜਾ ਜਿਹਾ ਖਾਂਦੀਆਂ, ਪਾਈ ਨਹੀਂ ਸੀ ਨਾ, ਖੁੱਲੀਆਂ ਸੀ।
ਮੁੱਲ ਵੀ ਬਾਈ ਕਹਿੰਦਾ
ਜਮਾ ਜਾਇਜ਼ ਰੱਖਾਂਗੇ ਡਾਕਟਰ ਆਪਾਂ ਮੁੱਲ ਇਹਦਾ।
ਮੁੱਲ ਨਹੀਂ ਕਰਦੇ। ਬਿਊਟੀ ਚੈੱਕ ਕਰੋ, ਬੋਦੀ ਬਾਦੀ ਪੂਰੀ ਚੰਗੀ ਆ।
ਇੱਕ ਨੰਬਰ ਆ ਡਾਕਟਰ ਬੋਦੀ ਬਾਦੀ।
ਹੋਣਾ ਫੁੱਲ ਆ ਬੱਚੀ ਚ। ਦੇਖ ਬਰੀਡ ਵਾਲੀ ਆ ਬੱਚੇ ਤੇ।
ਦੇਖ ਬੱਚਾ ਯਾਰ।
ਹਾਂ।
ਆਪੇ ਬੋਲਦਾ ਲੈ।
ਬਰੀਕੀਆਂ ਬੋਲਦੀਆਂ ਬੱਚੇ ਦੀਆਂ।
ਚੰਗਾ ਬੱਚਾ।
ਡੱਬ ਡੁੱਬ ਦੇ।
ਹਾਂ, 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 ਦੇਖ ਤੂੰ, ਨਜਾਇਜ਼ ਚੰਗਾ ਬੱਚਾ ਡਾਕਟਰ। ਬਾਕੀ ਪਲਿਆ ਵਾ ਦੇਖ ਬੱਚਾ ਤੂੰ ਕਿੰਨਾ।
ਪਲਿਆ ਵਾ ਦੇਖ। ਮੁੱਲ ਬਾਈ ਕਹਿੰਦਾ ਜਮਾ
ਜਮਾ ਜਾਇਜ਼ ਕਰਾਂਗੇ ਡਾਕਟਰ ਮੁੱਲ। ਅੱਗੇ ਵੀ ਜਾਇਜ਼ ਹੁੰਦੇ ਆਪਣੇ। ਹੁਣ ਵੀ ਮੁੱਲ ਜਾਇਜ਼ ਕਰਾਂਗੇ। ਬਰੀਡ ਦਾ ਤਾਂ ਯਾਰ ਮੁੱਲ ਤੈਨੂੰ ਪਤਾ ਹੀ ਆ।
ਪਤਾ ਹੀ ਆ, ਸਹੀ ਆ।
ਹਾਂ, ਬਾਕੀ ਝੋਲੀ ਦਿਖਾ ਦੇ ਦੁਬਾਰੇ ਚਾਹੇ। ਬਲਾਂ ਵਾਲੀ ਝੋਲੀ ਆ ਡਾਕਟਰ ਦੇ ਥੱਲੇ ਬੱਚੇ ਦੇ।
ਵਾਲ ਦੇਖ।
ਦੇਖ। ਅਜੇ ਹੁਣੀ ਪਾਈ ਖੜੀ ਆ ਲੈ। ਲੈ।
ਕਿਆ ਬਾਤ।
ਇੱਕ ਨੰਬਰ ਬੱਚਾ ਡਾਕਟਰ।
ਅੱਗੇ ਭਰਾ 6 ਨੰਬਰ ਤੇ ਆ ਗਿਆ ਬੱਚਾ, ਇਹਦੀ ਕਿੰਨੀ ਉਮਰ ਹੈ ਜੀ?
ਇਹ ਵੀ ਡਾਕਟਰ ਹੈਗਾ ਸਾਲ ਦਾ।
ਸਾਲ ਦਾ।
ਹਾਂ।
ਠੀਕ ਆ ਬਾਈ।
ਟੀਕੇ ਦੇ ਜਮਾ ਕਾਬਲ ਆ ਬੱਚਾ।
ਕੱਦ ਵੀ ਚੰਗਾ।
ਪੂਰਾ ਚੰਗਾ ਡਾਕਟਰ ਕੱਦ ਆ।
ਫੇਸ ਬਿਊਟੀ ਵੀ ਕਮਾਲ।
ਮੈਂ ਇੱਕ ਨੰਬਰ ਹੈ ਡਾਕਟਰ, ਬੋਲੀ ਲੋੜ ਨਹੀਂ ਆਪਾਂ ਨੂੰ ਯਾਰ, ਦੰਦੋਂ ਖੀਰੀ ਆ। ਦੰਦ ਦਿਖਾ ਦੇ। ਕੱਦ ਵੱਡਾ ਇਹਦਾ ਮਾੜਾ ਜਿਹਾ।
ਕੱਦ ਵੱਡਾ ਹਨਾ।
ਬੰਦਾ ਵਹਿਮ ਨਾ ਕਰ ਜੇ। ਲੈ, ਕੱਚੀ ਖੀਰੀ ਆ।
ਜਮਾ ਖੀਰੀ।
ਹਾਂ।
ਓਕੇ ਆ ਬਾਈ।
ਹਾਂ, ਹਾਂ, ਖੀਰੀ ਆ।
ਖੋਲ ਦੇ ਬਾਈ।
ਜਿਹੜੀ ਚੀਜ਼ ਹੋਈ ਦੱਸ ਕੇ ਦੇਵਾਂਗੇ।
ਬਰੀਡ ਫੁੱਲ ਆ ਕਰਮ ਵਾਲੀ ਤੇ ਫੇਸ ਬੋਦੀ ਬਾਦੀ।
ਪੂਰੀ। ਟੀਕੇ ਦੇ ਡਾਕਟਰ ਕਾਬਲ ਆ ਜਮਾ।
ਟੀਕੇ ਦੇ ਜਮਾ ਕਾਬਲ।
ਜਮਾ ਕਾਬਲ ਟੀਕੇ ਦੇ।
ਤੋਰਾ ਦੇ ਹਨਾ।
ਇੱਕ ਨੰਬਰ ਆ ਡਾਕਟਰ ਤੋਰਾ। ਕੋਈ ਐ ਨੀ ਲੱਤਾਂ ਵਢਾਈ ਜਾਣਗੀਆਂ। ਬਾਕੀ ਝੋਲੀ ਇਹਦੇ ਥੱਲੇ ਬਲਾਂ ਵਾਲੀ ਆ।
ਬਾਕੀ ਕੱਦ ਬਹੁਤ ਜਿਹੜੇ ਹਿਸਾਬ ਨਾਲ ਹੁਣ ਕੱਦ ਆ।
ਕੱਦ ਬਹੁਤ ਆ ਡਾਕਟਰ। ਹਾਂ, ਦੇਖ ਤੂੰ।
ਲੈ।
ਇੱਕ ਨੰਬਰ ਵੱਛੀ ਆ ਯਾਰ।
ਬਿਊਟੀ ਦੇਖ ਕਰਮ ਵਾਲੀ।
ਜਮਾ ਇੱਕ ਨੰਬਰ।
ਮੁੱਲ ਜਾਇਜ਼ ਹੋਊ।
ਜਮਾ ਜਾਇਜ਼ ਕਰਾਂਗੇ ਡਾਕਟਰ, ਕੱਲੀ ਕੱਲੀ ਦਾ ਵੀ ਜਾਇਜ਼ ਕਰਾਂਗੇ। ਜੇ ਸਾਰੀਆਂ ਲੈਂਦਾ ਬੰਦਾ ਇਕੱਠੀਆਂ, ਉਹਦੇ 'ਚ ਵੱਧ ਜਾਇਜ਼ ਹੋਊ।
ਓਕੇ ਬਾਈ।
ਹਾਂ, ਉਹਦੇ ਚੰਗੀ ਮਾੜਾ ਫਿਰ ਬੱਚਾ ਸਾਰਾ ਸਸਤਾ ਮਹਿੰਗਾ ਇੱਕ ਮਿਕਸ ਹੀ ਹੋ ਜਾਂਦਾ। ਹਾਂ, ਉਹ ਸਾਰੇ ਰਲਵਾਂ ਰੇਟ ਹੋ ਜਾਂਦਾ।
ਜੇ ਤਾਂ ਸਾਰੀਆਂ ਇਕੱਠੀਆਂ ਲਵੋਗੇ, ਫਿਰ ਮੁੱਲ ਹੋਰ ਵੀ ਜਾਇਜ਼ ਹੋ, ਜੇ ਜੋੜਾ ਵੀ ਇਕੱਠਾ ਲੈ ਲਓ ਜਾਇਜ਼ ਹੋ ਜਾਊ।
ਫੇਰ ਵੀ ਫਰਕ ਪੈਣਾ ਹੀ ਪੈਣਾ।
ਹਾਂ।
ਹਾਂ, ਬਾਕੀ ਬਲਾਂ ਵਾਲੀ ਝੋਲੀ ਦਿਖਾ ਡਾਕਟਰ।
ਕਿਆ ਬਾਤ ਹੈ ਯਾਰ।
ਜਮਾ ਬਲਾਂ ਵਾਲੀ ਝੋਲੀ ਆ।
ਇੱਕ ਨੰਬਰ ਝੋਲੀ।
ਇੱਕ ਨੰਬਰ। ਜਿਆਦੇ ਪਲਿਆ ਵਾ ਬੱਚਾ ਹੈਗਾ, ਟੀਕੇ ਦੇ ਕਾਬਲ ਆ ਬਸ ਇਹਨੇ 15 ਦਿਨਾਂ 'ਚ ਟੀਕਾ ਲੈ ਜਾਣਾ ਬੱਚੇ ਨੇ, ਛੇਵੇਂ ਨੰਬਰ ਵਾਲੇ ਨੇ।
ਸਹੀ ਆ। ਅੱਗੇ ਲਾਸਟ ਗੱਭਣ।
ਗੱਭਣ ਆ ਗਈ ਡਾਕਟਰ ਇਹ।
ਕਿੰਨੇ ਟਾਈਮ ਦੀ?
ਇਹ 4.5 ਦੀ ਆਪਣੀ ਚੈੱਕ ਕਰਾਈ ਵੀ ਆ।
4.5 ਮਹੀਨੇ ਦੀ ਗੱਭਣ, ਚੈੱਕ ਪਾਸ ਹੈ ਨਾ?
ਚੈੱਕ ਪਾਸ।
ਅਗਲਾ ਭਰਾ ਆਪਦੀ ਕਰਾ ਲੇ।
ਅਗਲਾ ਆਪਣੇ ਘਰੇ ਕਰਾ ਕੇ ਲੈ ਜੇ, ਘਰੇ ਆਪਣੀ 100% ਗਾਰੰਟੀ ਆ।
ਬਿਊਟੀ ਬੜੀ ਆ ਵੱਛੀ।
ਮੈਂ ਕਿਹਾ ਇੱਕ ਨੰਬਰ ਆ, ਬਰੀਡ ਦੀ ਤੂੰ ਗੱਲ ਹੀ ਨਾ ਕਰੇ, ਇੰਨੀ ਬਰੀਡ ਜ਼ਿਆਦੇ।
ਨਾਸਾਂ ਨੂਸਾਂ ਗੁਲਾਬੀ, ਛੋਟਾ ਕੰਨ, ਫੁੱਲ ਬਰੀਡ।
ਦੇਖ, ਨਾਸਾਂ ਨੂਸਾਂ ਦੇਖ। ਇੱਕ ਨੰਬਰ ਆ ਬੱਚਾ।
ਇੱਕ ਨੰਬਰ ਆ।
ਤੇ ਠੰਡੀ ਡਾਕਟਰ ਇੰਨੀ ਆ।
ਠੀਕ ਆ।
ਜਿੰਨੀ ਵੀ ਕਹਿ ਦਈਏ। ਹਾਂ।
ਇਹ ਬਾਈ ਚਾਰ ਦੰਦ ਆ?
ਇਹ ਚਾਰ ਦੰਦ ਆ।
ਚਾਰ ਦੰਦ।
ਹਾਂ।
ਠੀਕ ਆ।
ਦੇਖ ਬੱਚਾ, ਤੋਰਾ ਤਾਰਾ ਦੇ ਚਮਕ ਦਿਖਾ।
ਮੈਂ ਕਹਿੰਦਾ ਭਲਵਾਨਾਂ ਵਾਂਗੂ।
ਜਮਾ ਮੈਂ ਤੂੰ ਚਮਕਦੇ ਨਾ ਸੱਪ ਵਾਂਗੂ ਜਮਾ। ਦੇਖ ਚਮਕ ਦੇਖ।
ਚਮਕ ਦੇ।
<laughs> ਇੰਨੀ ਚਮਕ ਨਹੀਂ ਹੁੰਦੀ ਕਿਸੇ ਦੀ।
ਚਮਕ ਤੋਂ ਖੁਰਾਕ ਦਾ ਪਤਾ ਲੱਗਦਾ।
ਖੁਰਾਕ ਦਾ ਪਤਾ ਲੱਗਦਾ ਬਾਈ। ਜਿਹੜਾ ਪਾਊਡਰ ਪਾਡਰ ਕਹਿੰਦੇ ਨਾ ਪਾਉਂਦੇ ਆ ਫਾਰਮ ਵਾਲੇ, ਇਹ ਵੱਛੀ ਦਾ ਖਾਧਾ ਹੋਇਆ।
ਖਾਧਾ ਹੋਇਆ ਵੱਛੀ ਦਾ।
ਦੱਸਦੀ ਆ ਦੇਖ ਸ਼ੀਸ਼ੇ ਵਾਂਗੂ।
ਅੱਛਾ।
ਦਵਾਈ ਗੇੜਾ ਉਧਰ ਨੂੰ।
ਅਡਰ ਦਿਖਾਉਣੇ।
ਫੇਰ ਦਿਖਾਉਣੇ ਅਡਰ ਇਹਦਾ ਡਾਕਟਰ।
ਹਾਂ।
ਕਹਿੰਦਾ ਦੁਬਾਰੇ ਗੇੜਾ ਗੂੜਾ ਦਵਾ ਦੇ, ਬਰੀਡ ਦਿਖਾ ਦੀ, ਕੰਨ ਕੁੰਨ ਦਿਖਾ, ਬੜਾ ਛੋਟਾ ਲੱਗਿਆ ਥੱਲੇ, ਝਾਲਰ ਦਾ ਜਮਾ ਹੀ ਨਹੀਂ।
ਹਾਂ, ਚੱਲ।
ਭੋਰਾ ਵੀ ਨਹੀਂ ਝਾਲਰ।
ਬਰੀਡ ਬਹੁਤ ਹੈ।
ਬਰੀਡ ਦੇਖ ਤੂੰ। ਕੰਨ ਹੀ ਐਡਾ ਯਾਰ, ਚਾਰ ਉਂਗਲਾਂ ਦਾ।
ਮੈਂ ਕਹਿੰਦਾ ਜਿੱਦੇ ਤਿਆਰ ਹੋ ਗਈ ਵਹਿੜ ਦੱਸੂ।
ਮੈਂ ਡਾਕਟਰ ਦੱਸੂਗੀ ਆਪੇ ਇਹ। ਬਾਕੀ ਦੇਖ ਇੰਨੀ ਠੰਡੀ ਯਾਰ। ਜਮਾ ਖਿੱਚ ਦੂ ਕਰਨੀ ਨਹੀਂ ਲੈ।
ਮੂੰਹੋਂ ਬੋਲਦੀ ਹੈ ਕਿ ਜਿੰਨਾ ਬੋਲੀ ਓਨਾ ਕਿਆ ਬਾਤ ਹੈ ਯਾਰ।
ਆਪੇ ਮੂੰਹੋਂ ਬੋਲਦੀ ਆ। ਹਾਂ, ਬਾਹਲੀ ਠੰਡੀ ਆ ਜਿਆਦੇ। ਦੇਖ ਇੱਕ ਨੰਬਰ ਆ, ਕੰਨ ਦਿਖਾ ਲੈ ਪੂਰਾ ਪੂਰਾ ਕੰਨ।
ਕੰਨ ਪੂਰਾ ਪੂਰਾ।
ਫੁੱਲ ਬਰੀਡ ਆ।
ਬਰੀਡ।
ਬਾਕੀ ਉੱਥੇ ਬੰਨੀ ਹੋਰ ਚੀਜ਼ ਦਿਖਾਉਣੀ ਇਹਦੀ ਤੈਨੂੰ।
ਠੀਕ ਆ।
ਬਾਕੀ ਯਾਰ ਕਿਵੇਂ 4.5 ਮਹੀਨੇ ਦੀ ਗੱਭਣ ਆ ਨਾ। ਲੇਵੇ ਦੀ ਫੈਟਿੰਗ ਆ ਕਿਹੜੀ ਬਾਹਲੀ ਜ਼ਿਆਦਾ ਚੰਗੀ ਆ। ਇੱਕ ਨੰਬਰ ਆ ਲੇਵਾ ਜਮਾ।
ਇੱਕ ਨੰਬਰ ਲੇਵਾ।
ਹਾਂ।
ਜਾਤ ਹੀ ਬਾਹਲੀ ਆ ਵਹਿੜ ਤੇ।
ਡਾਕਟਰ ਬਾਹਲੀ ਜ਼ਿਆਦਾ ਡਾਕਟਰ।
ਲੈ।
ਹਾਂ।
ਅਡਰ ਦੇਖੋ ਪਛਾਣ।
ਇੱਕ ਨੰਬਰ ਯਾਰ।
ਇੱਕ।
ਆ ਜਾ ਨਿਸ਼ਾਨ ਜੇ ਮਾੜੇ ਜੇ। ਨਾ ਬਹਿਮ ਕੋਈ ਨਹੀਂ ਤਾਂ ਮਾੜੇ ਮਾੜੇ। ਬਾਕੀ ਯਾਰ ਤੂੰ ਐਂ ਦੇਖ, ਠੰਡੀ ਦੇਖ ਯਾਰ, ਲੈ ਦੇਖੀ ਲੈ।
ਜਿਵੇਂ ਮਰਜ਼ੀ ਹੱਥ ਲਾਈ।
ਜਿਵੇਂ ਮਰਜ਼ੀ ਯਾਰ ਥਣ ਖਿੱਚੀ ਜਾ।
ਸਟਾਰਟਿੰਗ ਦੇਖ।
ਹਾਂ, ਸਟਾਰਟ ਤੂੰ ਫੈਟਿੰਗ ਤਾਂ ਦੇਖ ਲੇਵੇ ਦੀ। 4.5 ਮਹੀਨੇ ਦੀ ਇੰਨਾ ਲੇਵਾ ਨਹੀਂ ਪੜਦੀ ਹੁੰਦੀ ਵੱਛੀ।
ਨਹੀਂ ਪੜਦੀ।
ਹਾਂ, ਦੇਖ ਤੂੰ। ਤੇ ਸਾਰੇ ਮੈਨੂੰ ਆ ਲੈ 92 ਰੁਪਏ ਨੇ ਮਗਰ ਲਿਆਉਣੀ ਲੇਵੇ ਦੀ। ਹਾਂ, ਕਿਹੜੇ ਹਿਸਾਬ ਨਾਲ ਦੇਖ ਇੰਨੀ ਸਾਈਡ ਤੇ ਚੰਗੀ ਆ ਦੇਖੀ।
ਥਣ ਵੀ ਬਹੁਤ ਚੰਗਾ ਕੱਢੂ।
ਬੜਾ ਚੰਗਾ ਲੱਗਿਆ ਬੜਾ ਡਾਕਟਰ ਥਣ ਲੈ। ਲੈ। ਜਿਆਦਾ ਚੰਗੀ ਠੰਡੀ ਇੰਨੀ ਆ, ਚਾਹੇ ਲੈ ਥੱਲੇ ਬੈਠਾ ਰਹਿ।
ਸਹੀ ਗੱਲ।
ਹਾਂ।
ਤੇ ਮੁੱਲ ਜਾਇਜ਼ ਹੋਊ ਜੀ ਇਹਦਾ?
ਮੁੱਲ ਇਹਦਾ ਜਮਾ ਜਾਇਜ਼ ਕਰਾਂਗੇ ਡਾਕਟਰ ਆਪਾਂ ਗੱਭਣਾਂ ਦੇ ਹਿਸਾਬ ਨਾਲ।
ਮੁੱਲ ਨਹੀਂ ਬਾਈ ਕਹਿੰਦਾ ਬਾਹਲਾ ਕਰਦੇ।
ਮੁੜ ਕੇ ਬਰੀਡ ਦਾ ਦਿਖਾ, ਇਧਰੋਂ ਮੂਹਰੋਂ ਦਿਖਾ ਵੱਛੀ ਮਾੜੀ ਫੇਰ ਦੁਬਾਰੇ ਲੈ।
ਲੈ ਬਿਊਟੀ ਚੈੱਕ ਕਰ।
ਇੱਕ ਨੰਬਰ ਆ, ਗੁਲਾਬੀ ਨਾਸਾਂ, ਪੂਰਾ ਪੂਰਾ ਹੀ ਕੰਨ। ਜਮਾ ਜਾਇਜ਼ ਭਾਅ ਕਰਾਂਗੇ।
ਨਗ ਸੀ ਭਰਾ ਕੋਲੇ 7 37 ਰਖਾ ਤੇ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।